ਸੋ ਹੈਲੋ ਗਾਇਸ, ਕਿੱਦਾਂ ਹਾਲ ਤੁਹਾਡਾ ਸਾਰਿਆਂ ਦਾ? ਅੱਜ ਤੁਹਾਨੂੰ ਅਸੀਂ ਕਰਾਉਣ ਜਾ ਰਹੇ ਹਾਂ ਰੋਜ਼ੇ ਦੇ ਦਰਸ਼ਨ। ਇਹ ਵੀਡੀਓ ਉਹਨਾਂ ਲਈ ਹੈ ਜਿਹੜੇ ਪਰਦੇਸਾਂ ਵਿੱਚ ਬੈਠੇ ਹਨ ਜਾਂ ਜਿਹੜੇ ਮੇਲੇ 'ਤੇ ਨਹੀਂ ਆ ਸਕਦੇ, ਉਹਨਾਂ ਨੂੰ ਘਰ ਬੈਠੇ ਰੋਜ਼ੇ ਦੇ ਦਰਸ਼ਨ ਕਰਾਏ ਕਰਾਉਂਦੇ ਹਨ ਅਸੀਂ। ਤਾਂ ਅੱਜ ਅੱਠਵਾਂ ਦਿਨ ਹੈ ਮੇਲੇ ਦਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸੇਵਾਦਾਰਾਂ ਨੇ ਬਹੁਤ ਵਧੀਆ ਸਜਾਵਟ ਕੀਤੀ ਹੈ। ਸਾਰੇ ਵੀਰ ਭਰਾ ਮੱਥਾ ਟੇਕਣ ਆ ਰਹੇ ਹਨ। ਬਾਕੀ ਤੁਸੀਂ ਦਰਸ਼ਨ ਕਰੋ, ਸਜਾਵਟ ਵਧੀਆ ਕੀਤੀ ਹੈ ਸੇਵਾਦਾਰਾਂ ਨੇ। ਬਾਕੀ ਤੁਸੀਂ ਦਰਸ਼ਨ ਕਰ ਸਕਦੇ ਹੋ।
ਜੈ ਪੀਰਾਂ ਦੀ, ਬੋਲ ਸੱਚੇ ਦਰਬਾਰ ਕੀ ਜੈ। ਆਹ ਦੇਖੋ ਜੀ ਲੇਡੀਜ਼ ਦੇ ਝੁਮਕੇ ਝੁਮਕੇ, ਲੈ ਦੇ ਮੈਨੂੰ ਸੋਹਣਿਆ ਤੂੰ ਝੁਮਕੇ ਵੇ। ਹਾਂਜੀ, ਦੇਖੋ ਕੰਗਣ ਵਧੀਆ ਵਧੀਆ ਸਸਤੇ ਰੇਟਾਂ ਵਿੱਚ ਪਾਓ। ਆਹ ਦੇਖੋ ਗੁੱਡੀਆਂ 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 ਪਟੋਲੇ। ਅੱਛਾ ਜੀ, ਚਲੋ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਗਲੀ ਦੁਕਾਨ। ਆਹ ਦੇਖੋ ਮੇਰੀਆਂ ਭੈਣਾਂ ਲਈ ਵਧੀਆ ਸੋਫਾ ਸੈੱਟ, ਨਾਲ ਕੱਚ ਦੀਆਂ ਗਲਾਸੀਆਂ, ਮੇਜ਼ ਕਵਰ। ਆਹ ਦੇਖੋ ਕੱਚ ਦੀਆਂ ਗਲਾਸੀਆਂ, ਜਿੱਦਾਂ ਮਰਜ਼ੀ ਆਏਗੇ ਮਹਿਮਾਨਾਂ ਨੂੰ ਇਹਦੇ ਵਿੱਚ ਜੂਸ ਕੋਲਡ ਡਰਿੰਕ ਪਿਲਾਓ। ਦੇਖੋ ਮੇਰੇ ਭੈਣੋ, ਇਹ ਸਾਰਾ ਸਮਾਨ ਭੈਣਾਂ ਲਈ ਹੈ, ਸਾਡੀਆਂ ਲਈ। ਹਾਂਜੀ, ਆਹ ਦੇਖੋ ਰਬੜਾਂ ਰੁਬੜਾਂ, ਦੇਖੋ ਲੇਡੀਜ਼ ਐਂਡ ਜੈਂਟਸ ਸ਼ਰਟ, ਪੈਂਟਾਂ, ਕੋਟੇ, ਕੋਟ। ਆਹ ਦੇਖੋ ਨਿਆਣਿਆਂ ਵਾਸਤੇ ਲੱਕੜੀ ਦੇ ਖਿਡੌਣੇ, ਵੇਲਣਾ, ਟਰੈਕਟਰ, ਤੋਪ, ਜੋ ਮਰਜ਼ੀ ਆ। ਦੇਖੋ ਜੀ ਗੱਦੀਆਂ, ਪੰਜ ਪੰਜ ਸੈੱਟ ਮਿਲਦੇ ਨਾਲ, ਕਹਿੰਦੇ ਬਹੁਤ ਧੰਨ ਧੰਨ ਕਰਾਈ ਪਈ ਆ ਦੁਕਾਨਾਂ ਵਾਲਿਆਂ ਵੀਰਾਂ ਨੇ। ਹਾਂਜੀ, ਦੇਖੋ ਜੀ ਦੇਖੋ ਗੱਦੀਆਂ, ਕੱਪ, ਗਲਾਸ, ਤੁਹਾਨੂੰ ਮੇਲੇ ਵਿੱਚ ਸਭ ਕੁਝ ਮਿਲ ਜਾਣਾ, ਜੋ ਮਰਜ਼ੀ ਪ੍ਰਾਪਤ ਕਰੋ। ਅਗਲਾ ਬਾਕੀ ਅੱਗੇ ਮੇਰਾ ਵੀਰ ਸ਼ੇਅਰ ਕਰੂੰਗਾ ਤੁਹਾਡੇ ਨਾਲ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਦੁਕਾਨਾਂ ਤੇ ਕਿੰਨਾ ਰਸ਼ ਹੈ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।